ਸੀ ਮੇਰਾ ਦਾਦਾ ਮਰਾਸੀ, ਅਸੀਂ ਸਾਰੇ ਹੀ ਮਰਾਸੀਆਂ। ਮੈਂ ਮਰਾਸੀ, ਮੇਰਾ ਪਿਓ ਮਰਾਸੀ, ਮੇਰਾ ਦਾਦਾ ਮਰਾਸੀ, ਅਸਾਂ ਸਾਰੇ ਮਰਾਸੀਆਂ।
ਹਾਂ, ਲੈ ਬਈ, ਇਹਨਾਂ ਨੂੰ ਆਪਾਂ ਭੰਡ ਦੀ ਆਈਟਮ ਪੇਸ਼ ਕਰਦੀ ਹੈ ਅੱਜ।
ਉਹ ਕਰਦੀ ਹੈ ਫਿਰ।
ਆ ਲੈ ਵੀ, ਹੋ ਜੇ ਸ਼ੁਰੂ।
ਹਾਂਜੀ।
ਓ ਆਵੀਂ ਬਾਬਾ ਨਾਨਕਾ,
ਨਾਨਕਾ ਤੂੰ ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਇਹੋ ਜਿਹੀਆਂ, ਏ ਹਾ, ਏ ਹਾ, ਏ ਹਾ। ਉਹ ਬੜਾ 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 ਭੰਡਾ, ਵੇਖ ਕਿੱਡਾ ਇਕੱਠ ਕੀਤਾ, ਵੇਖ ਕਿੱਡੀਆਂ ਰੌਣਕਾਂ ਲੱਗੀਆਂ ਨੇ।
ਉਹ ਕਿੰਨੀਆਂ ਰੌਣਕਾਂ ਲੱਗੀਆਂ ਨੇ। ਉਹ ਇੰਨੇ ਸਾਰੇ ਲੋਕ ਕਾਤੋਂ ਇਕੱਠੇ ਕੀਤੇ ਨੇ?
ਹਵੇ ਆਪਣੇ ਘਰਾਂ ਤੋਂ ਬੋਰ ਹੋ ਗਏ ਸੀ ਤਾਂ ਇੱਥੇ ਲੀਡਰ ਬਣਨ ਆ ਗਏ ਨੇ।
ਉਹ ਮੈਨੂੰ ਕੁਛ ਹੋਰ ਹੀ ਲੱਗਿਆ।
ਤੈਨੂੰ ਕੀ ਲੱਗਾ?
ਉਹ ਮੈਨੂੰ ਕੁਝ ਹੋਰ ਹੀ ਸਮਝ ਲਿਆ ਸੀ ਮੈਂ।
ਤੂੰ ਕੀ ਸਮਝ ਲਿਆ?
ਉਹ ਮੈਂ ਸਮਝਿਆ ਤੇਰੀ ਸਹੇਲੀ ਰੁੱਸ ਗਈ, ਉਹਦਾ ਫੈਸਲਾ ਕਰਾਉਣ ਆਇਆ।
ਵੇ ਰਾਜ ਨਹੀਂ ਖੋਲੀ ਦੇ ਹੁੰਦੇ। ਵੇ ਇੰਨੇ ਲੋਕ ਇੱਥੇ ਇਕੱਠੇ ਹੋਏ ਨੇ, ਇਹਨਾਂ ਨੂੰ ਕੋਈ ਕੰਮ ਦੀ ਗੱਲ ਸੁਣਾ ਦੇ।
ਮੈਂ ਸੁਣਾ ਦਿੰਦੇ ਆ। ਮੈਂ ਬਣ ਗਿਆ ਡੰਗਰ ਡਾਕਟਰ।
ਤੂੰ ਬਣ ਗਿਆ ਡੰਗਰ ਡਾਕਟਰ।
ਮੇਰੇ ਕੋਲ ਬੜੀ ਦੂਰੋਂ ਦੂਰੋਂ ਲੋਕ ਆਉਣ।
ਉਹ ਦੂਰੋਂ ਦੂਰੋਂ ਲੋਕ ਆਉਣ।
ਇੱਕ ਆ ਗਿਆ ਮੇਰੇ ਕੋਲ ਕੇਸ।
ਇੱਕ ਕੇਸ ਆ ਗਿਆ।
ਉਹਨਾਂ ਦੀ ਮੱਝ ਦੁੱਧ ਨਹੀਂ ਸੀ ਦਿੰਦੀ।
ਮੱਝ ਦੁੱਧ ਨਹੀਂ ਸੀ ਦਿੰਦੀ।
ਉਹ ਮੈਂ ਬਣਾਇਆ ਜੜੀ ਬੂਟੀਆਂ ਦਾ ਟੀਕਾ ਤੇ ਚਾੜਤਾ।
ਤੇ ਹੁਣ?
ਹੁਣ ਗੋਹਾ ਵੀ ਨਹੀਂ ਦਿੰਦੀ।
ਆ ਲੈ ਭੰਡਾ, ਵੇ ਮੱਝਾਂ ਖਰਾਬ ਹੀ ਕੀਤੀਆਂ ਨੇ ਕਿ ਲੋਟ ਵੀ ਕੀਤੀ ਐ?
ਉਹ ਲੋਟ ਵੀ ਬਥੇਰੀਆਂ ਕੀਤੀਆਂ ਨਾਲ। ਲੈ ਸੁਣ ਇੱਕ ਹੋਰ ਕੇਸ।
ਲੈ ਇੱਕ ਹੋਰ ਕੇਸ ਆ ਗਿਆ।
ਓਏ ਇੱਕ ਉਹਨਾਂ ਦੀ ਮੱਝ ਲੱਤਾਂ ਬੜੀਆਂ ਮਾਰਦੀ ਸੀ।
ਮੱਝ ਲੱਤਾਂ ਬੜੀਆਂ ਮਾਰਦੀ ਸੀ।
ਮੈਂ ਫੇਰ ਬਣਾਇਆ ਜੜੀ ਬੂਟੀਆਂ ਦਾ ਘੋਲ ਤੇ ਚਾੜਤਾ ਟੀਕਾ।
ਤੇ ਹੁਣ ਹਟਾ ਦੀ ਲੱਤੇ ਮਾਰਨ ਨੂੰ।
ਹਟਾਣੀ ਕੀ ਸੀ, ਜਦੋਂ ਲੱਤਾਂ ਹੀ ਰੁਕ ਗਈਆਂ ਤੇ ਛੜੱਪੇ ਕਾਹਦੇ ਮਾਰਨੇ ਸੀ?
ਹਾਏ ਹਾਏ, ਕਾਲਾ ਗਿਆ, ਕਾਹਦਾ ਡਾਕਟਰ ਹੋਇਆ ਤੂੰ?
ਮੇਰੀਆਂ ਸੁਣੀ ਜਾਏਗਾ, ਆਪਦੀ ਵੀ ਸੁਣਾਏਗਾ।
ਲੈ ਮੈਂ ਹਲੇ ਵੀ ਤੇਰੀਆਂ ਹੀ ਸੁਣਾਊਂਗਾ। ਲੈ ਵੀ ਇਹਨੂੰ ਆ ਗਏ ਵੇਖਣ ਵਾਲੇ।
ਉਹ ਮੈਨੂੰ ਆ ਗਏ ਵੇਖਣ ਵਾਲੇ।
ਉਹ ਵੇਖਣ ਵਾਲੇ ਆਉਂਦੇ ਨੂੰ ਹਫਤੇ 'ਚ ਦੋ ਤਿੰਨ ਵਾਰੀ।
ਅੱਛਾ, ਫੇਰ?
ਉਹ ਪਤਾ ਕੀ ਕਹਿੰਦੇ?
ਕੀ ਕਹਿੰਦੇ?
ਰੌਲਾ ਹੀ ਇਸ ਗੱਲ ਦਾ, ਕਹਿੰਦੀ ਕੁਛ
ਉਹ ਜਾ ਭੰਡਾ।
ਕੱਲਾ ਵੇਖ ਕੇ ਮੁੜ ਜਾਂਦੇ ਨੇ।
ਉਹ ਚੁੱਪ ਕਰ ਓਏ।
ਉਹ ਪਿੱਛੇ ਜੇ ਕੁੜੀ ਦਾ ਪਿਓ ਮੈਨੂੰ ਪਾਸੇ ਚਲੇ ਜਾ ਕੇ ਪਤਾ ਕੀ ਕਹਿੰਦਾ?
ਅੱਛਾ, ਕੀ ਕਹਿੰਦਾ?
ਕਹਿੰਦਾ ਇਹ ਚੀਜ਼ ਵੇਖਣ ਵਾਲੀ ਹੈ ਨਹੀਂ।
ਉਹ ਜਾ।
ਇਹਦੀ ਮੂੰਹ ਦਿਖਾਈ ਤੋਂ ਪਹਿਲਾਂ ਇਹਦੀ ਮੂੰਹ ਧਵਾਈ ਕਰਵਾਓ।
ਉਹ ਚੁੱਪ ਕਰ ਓਏ।
ਲੈ ਫਿਰ ਮੈਨੂੰ ਵੀ ਆ ਕੇ ਵੇਖਣ ਵਾਲੇ, ਮੇਰੀ ਵੀ ਸੁਣ ਲਾ।
ਅੱਛਾ, ਸੁਣਾ ਫਿਰ।
ਉਹ ਇੱਕ ਵਾਰੀ ਮੈਨੂੰ ਆਏ ਵੇਖਣ ਵਾਲੇ।
ਅੱਛਾ, ਕੀ ਕਹਿੰਦੇ?
ਕੁੜੀ ਦਾ ਪਿਓ ਮੇਰੇ ਬਾਪੂ ਨੂੰ ਪੁੱਛਦਾ, ਮੁੰਡਾ ਕੀ ਕਰਦਾ ਹੈ?
ਅੱਛਾ, ਤੁਸੀਂ ਕੀ ਦੱਸਿਆ?
ਉਹ ਮੇਰਾ ਬਾਪੂ ਕਹਿੰਦਾ ਕਾਲਜ ਚ ਥੀਏਟਰ ਜੀ ਕਰਦਾ ਹੈ, ਨਾਟਕ ਚੰਗਾ ਕਰ ਲੈਂਦਾ ਪਰ।
ਅੱਛਾ, ਫੇਰ?
ਅੱਗੋਂ ਪਤਾ ਕੀ ਕਹਿੰਦੇ?
ਕੀ ਕਹਿੰਦੇ?
ਕਹਿੰਦਾ ਨਾਟਕ ਤਾਂ ਸਾਡੀ ਕੁੜੀ ਵੀ ਬਥੇਰੇ ਕਰ ਲੈਂਦੀ, ਕੁਝ ਹੋਰ ਦੱਸੋ।
ਅੱਛਾ ਓਏ, ਫੇਰ ਉਹਨਾਂ ਨੇ ਕੀ ਕੀਤਾ?
ਇੰਸਟਾਗ੍ਰਾਮ ਤੇ ਵੀਹ ਹਜ਼ਾਰ ਫੋਲੋਅਰ ਵੀ ਨੇ ਕਹਿੰਦੇ।
ਅੱਛਾ, ਵੀਹ ਹਜ਼ਾਰ ਫੋਲੋਵਰ ਵੀ ਨੇ।
ਫਿਰ ਅਸੀਂ ਪਤਾ ਕੀ ਕੀਤਾ?
ਕੀ ਕੀਤਾ?
ਫੋਲੋ ਕਰਕੇ ਆਏ ਆ।
ਉਹ ਜਾ ਭੰਡਾ।
ਹੁਣ ਉਹਨਾਂ ਦੀਆਂ ਰੀਲਾਂ ਦੇਖ ਲਈਦੀਆਂ ਨੇ।
ਉਹ ਬੱਸ ਕਰ।
ਚਿੱਤ ਜਿਹਾ ਲੱਗਾ ਰਹਿੰਦਾ।
ਉਹ ਚੱਲ ਜਾ ਪਰਾਂ।
ਆ ਲੈ ਵੀ ਤੂੰ ਸੁਣਾ ਦੇ ਕੁਝ, ਮੇਰੀ ਸੁਣੀ।
ਮੈਂ ਸੁਣਾ ਦੇਣਾ ਫਿਰ।
ਲੈ ਸੁਣਾ ਦੇ ਫਿਰ।
ਮੈਂ ਗਿਆ ਜੰਗਲ 'ਚ।
ਤੂੰ ਗਿਆ ਜੰਗਲ 'ਚ।
ਅੱਗੋਂ ਆ ਗਿਆ ਚੀਤਾ।
ਚੀਤਾ ਆ ਗਿਆ।
ਮੈਂ ਉਹਦੇ ਵੱਲ ਵੇਖਾਂ।
ਤੂੰ ਉਹਦੇ ਵੱਲ ਵੇਖੇ।
ਉਹ ਮੇਰੇ ਵੱਲ ਵੇਖੇ।
ਉਹ ਤੇਰੇ ਵੱਲ ਵੇਖੇ।
ਉਹਨੇ ਚੱਕ ਲਿਆ ਪੰਜਾ।
ਉਹਨੇ ਪੰਜਾ ਚੱਕ ਲਿਆ।
ਮੈਂ ਵੀ ਚੱਕ ਲਿਆ ਹੱਥ।
ਤੂੰ ਹੱਥ ਚੱਕ ਲਿਆ ਫਿਰ?
ਫਿਰ ਮੈਂ ਟੀਵੀ ਬੰਦ ਕਰਤਾ।
ਇਹੀ ਮੇਰਾ ਰਿਸ਼ਤਾ ਹੁੰਦਾ।
ਯਾਰ, ਤੂੰ ਮੇਰੀਆਂ ਸੁਣੀ ਜਾਏਗਾ, ਆਪਦੀਆਂ ਨਹੀਂ ਸੁਣਾਏਗਾ?
ਆ ਲੈ ਮੇਰੀ ਸੁਣ ਲੈ, ਉਹ ਮੈਨੂੰ ਚੜਿਆ ਡਾਕੂ ਬਣਨ ਦਾ ਸ਼ੌਂਕ।
ਤੈਨੂੰ ਬਣਿਆ ਡਾਕੂ ਚੜਨ ਦਾ ਚਾਅ।
ਉਹ ਲੈ ਮੈਂ ਬਣ ਗਿਆ ਡਾਕੂ, ਮੈਂ ਚੱਕ ਲਈ ਮੋਢੇ ਤੇ ਬੰਦੂਕ।
ਤੂੰ ਚੱਕ ਲਈ ਮੋਢੇ ਤੇ ਬੰਦੂਕ।
ਉਹ ਮੈਂ ਜਾ ਕੇ ਘੇਰ ਲਈ ਐਂਬੂਲੈਂਸ।
ਤੂੰ ਜਾ ਕੇ ਘੇਰ ਲਈ ਐਂਬੂਲੈਂਸ।
ਮੈਂ ਕਿਹਾ ਜੋ ਕੁਝ ਵੀ ਆ ਕੱਢ ਦੇ ਬਾਹਰ।
ਅੱਛਾ, ਫਿਰ ਕੀ ਕੱਢਿਆ?
ਉਹਨੇ ਲਾਸ਼ ਚੱਕ ਕੇ ਮੇਰੇ ਮੋਢੇ ਰੱਖ ਦਿੱਤੀ।
ਉਹ ਜਾ ਭੰਡਾ।
ਉਹ ਕਹਿੰਦੇ ਕਰੋਨਾ ਪੇਸ਼ੈਂਟ ਆ।
ਉਹ ਜਾ ਓਏ, ਚੱਲ ਇੱਥੋਂ।
ਕਹਿੰਦੇ ਤੁਸੀਂ ਫੂਕਦੇ ਹੋ। ਲੈ ਫਿਰ ਮੈਂ ਇੱਕ ਹੋਰ ਡੱਕਾ ਮਾਰਿਆ।
ਅੱਛਾ, ਇੱਕ ਹੋਰ ਡਾਕਾ ਮਾਰਿਆ।
ਕਿੱਥੇ ਟਾਲਾ ਤੇਰਾ ਯਾਰ।
ਓਹੋ।
ਲੈ ਮੈਂ ਜਾ ਕੇ ਘੇਰ ਲਈ ਬੁੜੀ।
ਤੂੰ ਜਾ ਕੇ ਘੇਰ ਲਈ ਬੁੜੀ।
ਮੈਂ ਕਿਹਾ ਜੋ ਵੀ ਆ ਕੱਢ ਦੇ ਬਾਹਰ।
ਅੱਛਾ।
ਉਹਨੇ ਦੰਦਾਂ ਦਾ ਸੈੱਟ ਮੇਰੇ ਹੱਥੀ ਫੜਾ ਕਹਿੰਦੀ ਖਾ ਕੇ ਮੋੜਦੀ।
ਓ ਜਾ ਭੰਡਾ। ਓ ਜਾ ਓਏ।
ਕੀ ਹੋਇਆ ਭੈਣ ਦੀ ਭੈੜੀ ਜਿਹੀ ਸੀਗੀ।
ਉਹ ਫਿੱਟੇ ਮੂੰਹ ਤੇਰੇ।
ਆ ਲੈ ਬਈ ਆਪਾਂ ਗੀਤ ਗਾ ਚੱਲੀਏ।
ਚੱਲ ਗਾ ਚੱਲ ਫਿਰ।
ਉਹ ਸਾਜ਼ਾਂ ਨੂੰ ਰਾਗ ਲੱਗੇ ਰਹਿਣ, ਉਹ ਦੁੱਧਾਂ ਨੂੰ ਜਾਗ ਲੱਗੇ ਰਹਿਣ,
ਖੇਤਾਂ 'ਚ ਸਾਗ ਲੱਗੇ ਰਹਿਣ, ਉਹ ਜੋੜਿਆਂ ਨੂੰ ਭਾਗ ਲੱਗੇ ਰਹਿਣ,
ਉਹ ਰੁੱਖਾਂ ਨੂੰ ਕੇਲੇ ਲੱਗੇ ਰਹਿਣ, ਤੇ ਇਸ ਡਿਪਾਰਟਮੈਂਟ 'ਚ ਰੌਣਕਾਂ ਦੇ ਮੇਲੇ।
ਤੇ ਇਸ ਡਿਪਾਰਟਮੈਂਟ 'ਚ ਮੇਲ ਮੇਲੇ ਲੱਗੇ ਰਹਿਣ।
ਲੈ ਵੀ ਵੇਲਾ ਕਰ ਚੱਲੀਏ, ਭੰਡਾਂ ਦੀ ਰੀਤ ਹੁੰਦੀ ਆ, ਵੇਲਾ ਕਰਦੇ ਆ।
ਕਿੱਥੇ?
ਐ ਹੁਣੀ ਕਰਦੇ ਆ ਆਪਾਂ ਵੇਲਾ।
ਚੱਲ ਫਿਰ।
ਆ ਵੇਲ ਵੀ ਵੇਲ,
ਆ ਵੇਲ ਵੀ ਵੇਲ,
ਕੈਂਪ ਵਾਲਿਆਂ ਦੀ ਵੇਲ,
ਉਹ ਕੈਂਪ ਵਾਲਿਆਂ ਦੀ ਵੇਲ।
ਆ ਵੇਲ ਵਧਾਈ ਲੇਖੇ ਲਈ, ਕੈਂਪ ਵਾਲਿਆਂ ਦੇ ਘਰਾਂ 'ਚ ਬਰਕਤਾਂ ਪਾਈ, ਲੋਕਾਂ ਦਾ ਕੁਝ ਬਣਾਵੀ ਨਾ ਬਣਾਵੀ, ਆ ਸਾਰਿਆਂ ਦੇ ਘਰੇ ਖੁਸ਼ੀਆਂ ਦਵਾਈ ਰਵੀ।
ਪਾਈ ਯਾ ਲਿਆ।